ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਪਿੰਡ ਪਿੰਡ ਜਾ ਕੇ ਸਾਡੇ ਪਿੰਡ ਭੋਏਪੁਰ ਦੇ ਵਿੱਚ ਵੀ ਪਹੁੰਚੇ ਤੇ ਉਹਨਾਂ ਨੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਪਿੰਡ ਪਿੰਡ ਜਾ ਰਿਹਾ ਹਾਂ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ। ਮੈਂ ਇਕੱਲਾ ਜਾਂ ਪ੍ਰਸ਼ਾਸਨ ਮਿਲ ਕੇ ਨਸ਼ਾ ਬੰਦ ਨਹੀਂ ਕਰ ਸਕਦਾ। ਢੋਸ ਸਾਹਿਬ ਨੇ ਕਿਹਾ ਪਿੰਡ ਵਾਲਿਆਂ ਨੂੰ, ਢੋਸ ਸਾਹਿਬ ਨੇ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ ਕਿ ਸਾਨੂੰ ਤੁਹਾਡੇ
ਅੱਜ ਮੈਂ ਤੁਹਾਡੇ ਕੋਲੇ ਕੋਈ ਵੋਟਾਂ ਮੰਗਣ ਨਹੀਂ ਆਇਆ। ਅੱਜ ਜੇ ਮੈਂ ਤੁਹਾਡੇ ਕੋਲੇ ਆਇਆ ਤਾਂ ਭੋਏਪੁਰ ਵਾਲਿਓ, ਤੁਹਾਡੇ ਪੁੱਤ ਬਚਾਉਣ ਵਾਸਤੇ, ਭੈਣਾਂ ਦੇ ਭਰਾ ਬਚਾਉਣ ਵਾਸਤੇ ਆਇਆ।
ਸਾਥ ਦੀ ਲੋੜ ਹੈ। ਜੇਕਰ ਤੁਸੀਂ ਸਾਡਾ ਸਾਥ ਦਿਓਗੇ ਤਾਂ ਇਹ ਜਿਹੜਾ ਨਸ਼ਾ ਆਪਾਂ ਖਤਮ ਕਰ ਸਕਦੇ ਹਾਂ। ਅੱਜ ਮੈਂ ਤਾਂ ਨਾ ਤਾਂ ਵੋਟਾਂ ਮੰਗਣ ਆਇਆ, ਨਾ ਮੈਨੂੰ ਵੋਟਾਂ ਚਾਹੀਦੀਆਂ ਨੇ। ਵੋਟਾਂ ਵੇਲੇ ਜਿਸ ਨੂੰ ਪਾਉਣੀਆਂ ਪਾ ਦਿਓ, ਸਾਨੂੰ ਕੋਈ ਗੱਲ ਨਹੀਂ, ਪਰ ਅਸੀਂ ਜਿਹੜਾ ਵੋਟਾਂ ਵੇਲੇ ਵਾਅਦਾ ਕੀਤਾ ਸੀ ਕਿ ਨਸ਼ਾ ਖਤਮ ਕਰਾਂਗੇ, ਉਸ ਵਾਅਦੇ ਮੁਤਾਬਕ ਅਸੀਂ ਇਸ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦਾ ਉਪਰਾਲਾ ਕਰ ਰਹੇ ਹਾਂ। ਤੁਹਾਨੂੰ ਸਮਝਾ ਰਹੇ ਹਾਂ ਕਿ ਤੁਸੀਂ ਵੀ ਸਾਡਾ ਸਾਥ ਦਿਓ। ਸਰਪੰਚਾਂ ਨੂੰ ਇਕੱਠਿਆਂ ਕੀਤਾ, ਪਿੰਡ ਦੇ ਲੋਕਾਂ ਨੂੰ ਇਕੱਠਿਆਂ ਕਰਕੇ ਸੰਬੋਧਨ ਕੀਤਾ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਨੇ ਕਿ ਜਿਹੜੇ ਲੋਕ ਚਿੱਟਾ ਵੇਚਦੇ ਨੇ, ਉਹਨਾਂ ਦੀਆਂ ਸਾਨੂੰ ਵੋਟਾਂ ਨਹੀਂ ਚਾਹੀਦੀਆਂ। ਜਿਹੜੇ ਮੌਤਾਂ ਦੇ ਉੱਤੋਂ ਲੰਘ ਕੇ ਸਾਡੇ ਤੱਕ ਪਹੁੰਚ ਕਰਦੇ ਨੇ, ਸਾਨੂੰ ਵੋਟਾਂ ਦੇ ਰਹੇ ਨੇ, ਸਾਨੂੰ ਉਹਨਾਂ ਦੀਆਂ ਵੋਟਾਂ ਨਹੀਂ ਚਾਹੀਦੀਆਂ। ਉਹ ਲੋਕ ਸਲਾਖਾਂ ਦੇ ਪਿੱਛੇ ਹੋਣਗੇ। ਇਹ ਬਹੁਤ ਵਧੀਆ ਲਾਡੀ ਢੋਸ ਨੇ ਉਪਰਾਲਾ ਕੀਤਾ ਹੈ ਤੇ ਜਿਹੜੀ ਮੁਹਿੰਮ ਹੈ ਉਹ ਵੀ ਸਫਲ ਚੱਲ ਰਹੀ ਹੈ। ਪਰ ਗੱਲ ਇੱਥੇ ਇਹ ਆਉਂਦੀ ਹੈ ਕਿ ਜਿਹੜੇ ਲੋਕ ਵਿੱਚ ਬੈਠੇ ਸਨ, ਜਿਹੜੇ ਲੋਕ ਮੁਹਿੰਮ ਦਾ ਹਿੱਸਾ ਬਣਦੇ ਨੇ, ਦੀ ਹੈ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਪੂਰਾ ਜ਼ੋਰ ਲਾ ਰਿਹਾ ਹੈ, ਪਰ ਉਹਦਾ ਜਿਹੜਾ ਸਾਥ ਹੈ ਸਰਪੰਚ ਨਹੀਂ ਦੇ ਰਿਹਾ। ਸਰਪੰਚਾਂ ਨੂੰ ਸਭ ਪਤਾ ਹੈ ਕਿ ਉਹਨਾਂ ਦੇ ਪਿੰਡ ਵਿੱਚ ਕੌਣ ਵੇਚਦਾ ਹੈ, ਕੌਣ ਨਹੀਂ ਵੇਚਦਾ, ਪਰ ਸਰਪੰਚ ਆਪਣਾ ਮੂੰਹ ਬੰਦ ਰੱਖ ਰਹੇ ਨੇ। ਸਰਪੰਚਾਂ ਨੇ ਆਪਣੇ ਮੂੰਹ ਬੰਦ ਕੀਤੇ ਹੋਏ ਨੇ, ਉਹ ਦੱਸ ਹੀ ਨਹੀਂ ਰਹੇ, ਨਾ ਕਿਸੇ ਦਾ ਨਾਮ ਲੈ ਕੇ ਤੇ ਨਾ ਕੋਈ ਥਾਣੇ ਦੇ ਵਿੱਚ ਰਿਪੋਰਟ ਦਿੱਤੀ ਹੈ ਉਹਨਾਂ ਦੇ ਖਿਲਾਫ ਵੀ ਆਹ ਬੰਦੇ ਚਿੱਟਾ ਵੇਚਦੇ ਨੇ ਸਾਡੇ ਪਿੰਡ ਦੇ ਵਿੱਚ। ਤੇ ਇਸ ਤਰ੍ਹਾਂ ਦਾ ਕੋਈ ਵੀ ਸਰਪੰਚ ਹਜੇ ਤੱਕ ਧਰਮਕੋਟ ਦੇ ਵਿੱਚ ਤਾਂ ਸਾਹਮਣੇ ਨਹੀਂ ਆਇਆਗਾ। ਹੋਰ ਕਿਸੇ ਜ਼ਿਲ੍ਹੇ ਦੇ ਵਿੱਚ ਆਇਆ ਹੋਵੇ ਤਾਂ ਅਸੀਂ ਕਹਿ ਨਹੀਂ ਸਕਦੇ। ਲੱਖ ਗੱਲਾਂ ਕਰ ਲੈਣ ਸਰਪੰਚ, ਪਰ ਇਹਨਾਂ ਪਿੰਡਾਂ ਦੇ ਵਿੱਚ ਸਰਪੰਚ ਸਭ ਪਤਾ ਉਹਨਾਂ ਨੂੰ ਚਿੱਟਾ ਕੌਣ ਵੇਚਦਾ ਹੈ ਤੇ ਕੌਣ ਨਹੀਂ ਵੇਚਦਾਗਾ। ਇਹ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਹ ਬਿਲਕੁਲ ਸੱਚ ਹੈ।
ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਬਹੁਤ ਕੋਸ਼ਿਸ਼ ਕਰ ਰਿਹਾ ਕਿ ਨਸ਼ਾ ਖਤਮ ਕੀਤਾ ਜਾਵੇ, ਉਹਦਾ ਸੁਪਨਾ ਵੀ ਹੈ, ਪਰ ਜਿਹੜੇ ਪਿੰਡ ਦੇ ਮੋਹਰੀ ਨੇ, ਪਿੰਡ ਦੇ ਸਰਪੰਚ, ਉਹਨਾਂ ਨੇ ਨਾਮ ਹੀ ਨਹੀਂ ਦਿੱਤੇ। ਉਹਨਾਂ ਨੇ ਉਹਨਾਂ ਲੋਕਾਂ ਨੂੰ ਲੁਕੋ ਕੇ ਰੱਖਿਆ ਹੋਇਆ ਹੈ, ਜਿਹੜੇ ਲੋਕ ਚਿੱਟਾ ਵੇਚਦੇ ਨੇ। ਤੇ ਇਸ ਮੁਹਿੰਮ ਦਾ ਹਿੱਸਾ ਚਿੱਟੇ ਵਾਲੇ ਵੀ ਬਣੇ ਨੇ, ਉਹਦੇ ਵਿੱਚ ਬੈਠ ਕੇ ਸੌਹਾਂ ਖਾ ਕੇ ਵੀ ਘਰ ਆ ਕੇ ਚਿੱਟਾ ਵੇਚਣਾ ਸ਼ੁਰੂ ਕਰ ਦਿੱਤਾ ਹੈ। ਅੱਜ ਦੀ ਖਬਰ ਦੇ ਵਿੱਚ ਬਸ ਇੰਨਾ ਹੀ। ਮੈਂ ਤੁਹਾਡਾ ਆਪਣਾ ਸੋਨੂ ਰਾਏ ਨੂੰ ਦਿਓ ਇਜਾਜ਼ਤ, ਫਿਰ ਕਿਸੇ ਵਿਸ਼ੇ ਤੇ ਮਿਲਦੇ ਹਾਂ। ਤਬ ਤੱਕ ਲਈ ਸਤਿ ਸ੍ਰੀ ਅਕਾਲ।